ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਗਲੀ ਸੁੱਤੋ ਵਾਲੀ ਕਾੜਾ ਕਰਮ ਸਿੰਘ ਵਿਖੇ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮਹਾਨ ਕੀਰਤਨ ਦਰਬਾਰ ਦਾ ਆਯੋਜਨ ਕੀਤਾ ਗਿਆ ਅਤੇ ਸੈਂਕੜਿਆਂ ਦੀ ਤਾਦਾਦ ਵਿੱਚ ਪਰਿਵਾਰਾਂ ਸਮੇਤ ਸੰਗਤਾਂ ਨੇ ਹਾਜ਼ਰੀ ਭਰੀ।
ਸਤਿਗੁਰੂ ਜੀ ਨੇ ਸੰਪੂਰਨਤਾ ਤੋਂ ਬਾਅਦ ਕਿਹਨੂੰ ਬਖਸ਼ਿਸ਼ ਕੀਤੀ? ਇਹ ਉਹ ਟਕਸਾਲ ਆ ਜਿੱਥੋਂ ਬਹੁਤ ਘਾਲਤਾਂ ਘੜੀਆਂ ਗਈਆਂ, ਕੋਈ ਨੋਟਾਂ ਦੀ ਘਾਲਤ ਤੇ ਬੰਦਾ ਬੋਲਣ ਲੱਗਾ ਗੁਰਬਾਣੀ ਦੇ ਚਾਰ ਸ਼ਬਦ ਵੀ ਥੋੜਾ ਸੰਕੋਚ ਕਰਦਾ, ਕਿਤੇ ਗਲਤ ਨਾ ਬੋਲ ਜਾਵਾਂ। ਤੇ ਗੁਰੂ ਪੰਜਮ ਪਾਤਸ਼ਾਹ ਨੇ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਆਪਣੀ ਰਸਨਾ ਬਖਸ਼ਿਸ਼ ਕਰਕੇ ਆਪ ਗੁਰਬਾਣੀ ਦੇ ਰਚੇਤਾ ਆ। ਤੇ ਸਤਿਗੁਰੂ ਜੀ ਨੇ ਹੁਕਮ ਲਾਇਆ, ਬਾਬਾ ਬੁੱਢਾ ਜੀ ਆਪ ਜੀ ਹੁਕਮ ਲਾਓ। ਇਹ ਵਡਿਆਈ ਗੁਰੂ ਪਾਤਸ਼ਾਹ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤੀ ਤੇ ਇਹੋ ਜਿਹਾ ਸਿੱਖ ਸਤਿਗੁਰੂ ਜੀ ਕਹਿੰਦੇ ਮੇਰਾ ਰੂਪ ਹੋ ਕੇ ਵਿਚਰ ਜਾਂਦੇ, ਜਿਹੜੀ ਮੇਰੀ ਮਰਿਆਦਾ ਨੂੰ ਅਗਾਂਹ ਚਲਾਉਂਦਾ ਉਹ ਮੇਰਾ ਰੂਪ ਹੀ ਆ। ਤੇ ਉਹ ਰੂਪ ਸਤਿਗੁਰੂ ਜੀ ਨੇ ਦੋ ਸਰੀਰਾਂ ਨੂੰ ਬਖਸ਼ਿਸ਼ ਕੀਤਾ। ਗੁਰੂ ਦਸਮ ਪਾਤਸ਼ਾਹ ਪੁਰਖ ਜਿਨ੍ਹਾਂ ਵਿੱਚ ਭਾਈ ਮਨੀ ਸਿੰਘ ਜੀ, ਅਮਰ ਸ਼ਹੀਦ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੀ ਕਲਮ ਨੂੰ ਆਪਣਾ ਜਿੰਨਾ ਬਲ ਬਖਸ਼ਿਸ਼ ਕੀਤਾ, ਜੋ ਸਤਿਗੁਰੂ ਜੀ ਜਾਣ ਰਹੇ ਆ, ਭਾਈ ਮਨੀ ਸਿੰਘ ਜੀ ਦੀ ਕਲਮ ਇਨ ਮਿਨ ਲਿਖ ਰਹੀ ਆ। ਇਹ ਅਧਿਆਤਮਿਕਤਾ ਦਾ ਮਾਰਗ ਗੁਰੂ ਸਾਹਿਬ ਜੀ ਪੰਥ ਦੇ ਜਿਨ੍ਹਾਂ ਦੀਆਂ ਮਿਸਾਲਾਂ ਸ਼ਹਾਦਤ ਦੇ ਵਿੱਚ ਲਾ ਮਿਸਾਲ ਆ, ਇਹਨਾਂ ਦਾ ਕੋਈ ਮੁਕਾਬਲਾ। ਜਿਹੜਾ ਜਲਾਦ ਸੀ ਉਹ ਆ ਕੇ ਜੱਲੇ ਹਾਜ਼ਰ ਹੋਇਆ, ਕਿਉਂਕਿ ਜਿਸ ਵੇਲੇ ਆ ਚੱਕਿਆ ਗੜਾਸਾ ਤੇ ਸਤਿਗੁਰੂ ਜੀ ਨੇ ਉਸ ਅਨੰਦ ਸਿੱਖ ਨੇ ਕਿਹਾ, ਭਾਈ ਤੈਨੂੰ ਹੁਕਮ ਹੈ ਬੰਦ ਬੰਦ ਕਰਕੇ ਕੱਟਣ ਦਾ। ਤੇ ਉਹ ਕਹਿੰਦਾ ਬੰਦ ਬੰਦ ਕੱਟਣਾ, ਤੇ ਤੈਨੂੰ ਇਸ ਗੱਲ ਦਾ ਚਾਅ ਕਿਉਂ ਚੜਿਆ ਆ? ਬੜਾ ਵੱਡਾ ਸਵਾਲ ਸਤਿਗੁਰੂ ਜੀ ਨੇ ਉਹਨਾਂ ਨੂੰ ਪਾਇਆ ਸੀ ਤੇ ਉਹਨੇ ਹੱਲ ਵੀ ਕਰਵਾਇਆ। ਕਹਿੰਦਾ ਮੈਨੂੰ ਚਾਅ ਇਸ ਕਰਕੇ ਚੜਿਆ, ਮੈਂ ਕੁਝ ਸਮੇਂ ਤੋਂ ਬਾਅਦ ਦਸਮ ਪਾਤਸ਼ਾਹ ਦੀ ਗੋਦੀ 'ਚ ਜਾਈ। ਅੱਜ ਵੀ ਜਿਹੜੇ ਸ਼ਬਦਾਰਥ ਤੌਰ ਦੇ ਉੱਤੇ ਇਸ ਸੰਸਥਾ ਤੋਂ ਆਪਣੀ ਸੰਥਿਆ ਲੈ ਕੇ ਜਾਂਦੇ ਆ, ਬੜੇ ਬੜੇ ਅਹੁਦਿਆਂ ਤੇ ਪਹੁੰਚਦੇ ਆ। ਤੇ ਸੱਤੋ ਵਾਲੀ ਗਲੀ ਦੀ ਲੋਕ ਅਕਸਰ ਜਿਹੜੇ ਸਿੱਖ ਦੇ ਵਿੱਚ ਸਿੱਖ ਵਿਦਵਾਨ ਆ, ਉਹ ਇਸ ਸਥਾਨ ਦਾ ਅਕਸਰ ਇਹ ਜ਼ਿਕਰ ਕਰਦੇ ਆ। ਇਹ ਗੁਰੂ ਪਾਤਸ਼ਾਹ ਦੀ ਵਡਿਆਈ ਸੀ ਉਸ ਮਹਾਨ ਭਾਈ ਮਨੀ ਸਿੰਘ ਜੀ ਨੇ, ਜਿਨ੍ਹਾਂ ਨੂੰ ਜੁਗਾਂ ਜੁਗਾਂਤਰ ਸਿੱਖ ਪੰਥ ਨੇ ਚੇਤੇ ਰੱਖਣਾ, ਕਿਉਂਕਿ ਆਮ ਮਨੁੱਖ ਦੀ ਇੱਕ ਪੁਸ਼ਤ ਚੇਤੇ ਰਹਿ ਜਾਓ, ਦੋ ਪੁਸ਼ਤਾਂ ਚੇਤੇ ਰਹਿ ਜਾਣਗੀਆਂ, ਪੋਤੇ ਪੜੋਤੇ ਗਾਹਾਂ ਆਪਣੇ ਬਾਬੇ ਪੜਦਾਦਿਆਂ ਨੂੰ ਭੁੱਲ ਜਾਂਦੇ ਆ। ਇਹ ਮਹਾਨ ਵਿਰਾਸਤ ਭਾਈ ਮਨੀ ਸਿੰਘ ਜੀ ਦੀ ਵਿਰਾਸਤ ਵਿਰਾਸਤ ਨੂੰ ਲੈ ਕੇ ਬੈਠੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਜੈਕਾਰਾ ਜਿਹੜਾ ਹੈ, ਇਹ ਪ੍ਰਧਾਨ ਜੀ ਦੀ ਚੜ੍ਹਦੀ ਕਲਾ ਵਾਸਤੇ ਲਾਉਣਾ ਹੈ, ਕਿਉਂਕਿ ਇਹਨਾਂ ਫਿਰ ਸਭ ਤਕਲੀਫਾਂ ਦੂਰ ਹੋ ਜਾਂਦੀਆਂ। ਮਹਾਰਾਜ ਪ੍ਰਧਾਨ ਜੀ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਕਿਉਂਕਿ ਐਸੀਆਂ ਸ਼ਬਦ ਵਿੱਚ ਇੰਨੇ ਸੁਘੜ ਔਰ ਨਿਮਰ ਸੁਭਾਅ। ਸਾਰੀ ਸੰਗਤ ਰਲ ਕੇ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਧੰਨ ਧੰਨ ਸ਼ਹੀਦ ਬਾਬਾ ਮਨੀ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਇਸ ਟਕਸਾਲ ਦੇ ਵਿੱਚ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਦੇ ਦੀਵਾਨ ਰਾਤੀ ਗਿਆਰਾਂ ਵਜੇ ਤੱਕ ਚੱਲਣਗੇ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰੋ। ਅੱਜ ਸਵੇਰ ਦੇ ਪ੍ਰੋਗਰਾਮ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਸੁਬਾਹ ਭੋਗ ਪਾਏ ਗਏ ਸਨ। ਉਪਰੰਤ ਕੀਰਤਨ ਦਰਬਾਰ ਹੈ। ਦੋ ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਸ਼ੁਰੂ ਹੋਏ ਨੇ ਤੇ ਕੀਰਤਨ ਦਰਬਾਰ ਚੱਲੇਗਾ। ਨਾਲ ਸੰਤ ਮਹਾਂਪੁਰਸ਼ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸਮੂਹ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਆਪ ਵੱਧ ਚੜ੍ਹ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੇ ਸਰੂਪ ਦਿਖਾਇਆ ਜਾ ਰਿਹਾ ਡੇਢ ਸੌ ਸਾਲ ਪੁਰਾਣਾ, ਉਹਦਾ ਕੀ ਇਤਿਹਾਸ ਹੈ?
ਇਹ ਪੁਰਾਤਨ ਸਰੂਪ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਊਤਮ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅੱਜ ਤੋਂ ਤਕਰੀਬਨ ਡੇਢ ਸੌ ਸਾਲ ਪਹਿਲਾਂ ਤਿੰਨ ਪੁਰਾਤਨ ਸਰੂਪ ਆਪਣੇ ਹੱਥੀਂ ਲਿਖੇ ਸਨ। ਇੱਕ ਸਰੂਪ ਉਹਨਾਂ ਨੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਭੇਟਾ ਕੀਤਾ ਸੀ। ਦੂਸਰਾ ਸਰੂਪ ਉਹਨਾਂ ਨੇ ਆਟਾ ਮੰਡੀ ਸੰਤ ਸੰਤ ਬਾਬਾ ਸ਼ਾਮ ਸਿੰਘ ਜੀ, ਜੋ ਉਹਨਾਂ ਨਾਲ ਕੀਰਤਨ ਕਰਦੇ ਹੁੰਦੇ ਸਨ, ਉਹਨਾਂ ਨੂੰ ਭੇਟਾ ਕੀਤਾ ਸੀ। ਤੇ ਤੀਸ ਤੀਸਰਾ ਇਹ ਪੁਰਾਤਨ ਸਰੂਪ ਟਕਸਾਲ ਵਿਖੇ ਸੁਸ਼ੋਭਿਤ ਹੈ, ਜਿਹਦਾ ਅੱਜ ਪ੍ਰਕਾਸ਼ ਕੀਤਾ ਗਿਆ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਦਾ ਪ੍ਰਕਾਸ਼ ਹਰ ਸੰਗਰਾਂਦ ਵਾਲੇ ਦਿਨ ਕੀਤਾ ਜਾਇਆ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਮਾਗਮ ਕਰਾਏ ਜਾ ਰਹੇ ਹਨ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਬਖਸ਼ਿਸ਼ ਦੇ ਪਾਤਰ ਧੰਨ ਧੰਨ ਭਾਈ ਮਨੀ ਸਿੰਘ ਜੀ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਜਿੱਥੇ ਸਾਰੇ ਸੰਸਾਰ ਵਿੱਚ ਸ਼ਰਧਾ ਪਿਆਰ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਭਾਈ ਮਨੀ ਸਿੰਘ ਜੀ ਦੀ ਹੀ ਟਕਸਾਲ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਸੱਤੋ ਵਾਲੀ ਗਲੀ ਵਿਖੇ ਬਹੁਤ ਪਿਆਰ ਦੇ ਨਾਲ ਵੱਡੇ ਪੱਧਰ ਦੇ ਉੱਤੇ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਹੁਣੇ-ਹੁਣੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਵੀ ਸੰਗਤਾਂ ਦੇ ਦਰਸ਼ਨ ਕਰਕੇ ਗਏ ਹਨ। ਹੋਰ ਵੀ ਬੇਅੰਤ ਸੰਤ ਮਹਾਂਪੁਰਖ, ਸੰਗਤਾਂ, ਰਾਗੀ ਜਥੇ ਹਾਜ਼ਰੀਆਂ ਭਰ ਰਹੇ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਵੀ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰੋ ਔਰ ਆਪਾਂ ਇਹ ਅਰਦਾਸ ਬੇਨਤੀ ਕਰਨੀ ਹੈ ਕਿ ਧੰਨ ਧੰਨ ਭਾਈ ਮਨੀ ਸਿੰਘ ਜੀ, ਜਿਵੇਂ ਆਪ ਜੀ ਨੇ ਸਿੱਖੀ ਸਿਦਕ ਵਿੱਚ ਰਹਿ ਕੇ ਸ਼ਹਾਦਤ ਦਿੱਤੀ ਹੈ, ਆਪ ਜੀ ਸਾਡੇ ਤੇ ਵੀ ਕਿਰਪਾ ਕਰੋ ਕਿ ਅਸੀਂ ਵੀ ਸਿਰ ਜਾਵੇ ਤਾਂ ਜਾਵੇ ਮੇਰਾ, ਸਿੱਖੀ ਸਿਦਕ ਨਾ ਜਾਵੇ, ਇਹਦੇ ਧਾਰਨੀ ਬਣ ਸਕੀਏ, ਸਿੱਖੀ ਵਿੱਚ ਪੂਰੇ ਨਿਭ ਸਕੀਏ, ਰਹਿੰਦੇ ਸਵਾਸਾਂ ਤੱਕ ਸਾਡੀ ਸਿੱਖੀ ਜਿਹੜੀ ਹੈ ਉਹ ਨਿਭ ਜਾਵੇ, ਸਤਿਗੁਰੂ ਕਿਰਪਾ ਕਰਨ। ਇਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਅਰਦਾਸ ਬੇਨਤੀ ਕਰਨੀ ਹੈ। ਸੋ ਟਕਸਾਲ ਦੇ ਮੁਖੀ ਸੰਤ ਬਾਬਾ ਅਮਨਦੀਪ ਸਿੰਘ ਜੀ, ਉਹਨਾਂ ਵੱਲੋਂ ਬਹੁਤ ਵਧੀਆ ਸੋਹਣੇ ਪ੍ਰਬੰਧ ਕੀਤੇ ਗਏ ਹਨ ਸੰਗਤਾਂ ਵਾਸਤੇ। ਸਾਰੀਆਂ ਸੰਗਤਾਂ ਹਾਜ਼ਰੀ ਭਰ ਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਕਹਿਣਾ?
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੇ ਖੇਤ। ਅੱਜ ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਸ਼ਹੀਦੀ ਦਿਹਾੜਾ ਆਪਾਂ ਡੇਰਾ ਸੱਤੋ ਵਾਲੀ ਗਲੀ 'ਚ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ। ਸੰਗਤਾਂ 'ਚ ਬਹੁਤ ਹੀ ਭਾਰੀ ਉਤਸ਼ਾਹ ਹੈ ਇਸ ਦਿਹਾੜੇ ਨੂੰ ਲੈ ਕੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਜਿਹੜਾ ਦਿਹਾੜਾ ਅੱਜ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਹੈ, ਜਿੱਥੇ ਇਹ ਟਕਸਾਲ ਅੱਜ ਪਹਿਲੀ ਵਾਰੀ ਇਹ ਦਿਹਾੜਾ ਮਨਾ ਰਹੀ ਹੈ। ਸੰਗਤਾਂ 'ਚ ਇੰਨਾ ਉਤਸ਼ਾਹ ਹੈ ਕਿ ਸੰਗਤਾਂ ਦੀ ਮੰਗ ਹੈ ਕਿ ਹਰ ਵਾਰੀ ਇਹੋ ਜਿਹੇ ਦਿਹਾੜੇ ਜਿਹੜੇ ਇਸ ਜਗ੍ਹਾ ਤੇ ਮਨਾਏ ਜਾਣ। ਜਿਹੜੇ ਡ- ਦਮਦਮੀ ਦੇ ਸ਼ਹੀਦ ਭਾਈ ਮਨੀ ਸਿੰਘ ਟਕਸਾਲ ਦੇ ਮੁਖੀ ਭਾਈ ਅਮਨਦੀਪ ਸਿੰਘ ਜੀ, ਉਹ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਨੂੰ ਪਿਆਰ ਸਤਿਕਾਰ ਦਿੰਦੇ ਹਨ ਅਤੇ ਪਿਆਰ ਸਤਿਕਾਰ ਨਾਲ ਸ- ਸ਼ਰਧਾ ਭਾਵਨਾ ਦਿੰਦੇ ਹਨ ਅਤੇ ਇੱਥੇ ਜਿਹੜੀਆਂ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਨ ਅਤੇ ਮਾਨ ਸਨਮਾਨ ਕਰਦੇ ਹਨ। ਸੰਗਤਾਂ ਜਿਹੜੀਆਂ ਇੱਥੇ ਲੰਗਰ ਪ੍ਰਸ਼ਾਦੇ ਛਕ ਰਹੀਆਂ ਹਨ। ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਹੈ। ਸੰਗਤਾਂ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਕੀਰਤਨ ਸੁਣਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।